ਸਤਿ ਸ਼੍ਰੀ ਅਕਾਲ ਜੀ। ਅਸੀਂ ਜਾ ਰਹੇ ਹਾਂ ਜੀ ਸਾਲਾਸਰ ਧਾਮ ਰਾਜਸਥਾਨ। ਕਾਮਨਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਬਹੁਤ ਟਾਈਮ ਬਾਅਦ ਮਤਲਬ ਬਲੌਗ ਬਣਾ ਰਹੇ ਹਾਂ ਜੀ, ਕਿਉਂਕਿ ਟਾਈਮ ਨਹੀਂ ਸੀ ਸਾਡੇ ਕੋਲੇ। ਅਸੀਂ ਰਾਜਸਥਾਨ ਦਾ ਟ੍ਰਿਪ ਪਹਿਲੀ ਵਾਰੀ ਕਰ ਰਹੇ ਹਾਂ, ਮੈਂ ਤੇ ਬੱਚੇ। ਇਹ ਪਹਿਲਾਂ ਵੀ ਜਾ ਕੇ ਆਏ ਆ ਇੱਕ ਦੋ ਵਾਰੀ, ਤਾਂ ਸਾਡੇ ਨਾਲ ਨਾਲ ਤੁਹਾਨੂੰ ਵੀ ਕਰਾਉਣੇ ਆ ਜੀ ਦਰਸ਼ਨ ਬਾਲਾ ਜੀ ਧਾਮ ਦੇ, ਤੇ ਦੇਖਦੇ ਆ ਰਾਜਸਥਾਨ ਕਿਵੇਂ ਦਾ ਲੱਗਦਾ। ਠੀਕ ਹੈ ਜੀ, ਚੱਲਦੇ ਹਾਂ। ਅੱਜ ਸੀਗੀ ਜੀ 28 ਤਰੀਕ, ਕੱਲ ਨੂੰ 29 ਦੀ ਆ ਸਾਨੂੰ ਛੁੱਟੀ। ਅਸੀਂ ਬੈਠੇ ਬੈਠੇ ਨੇ ਸੋਚਿਆ ਵੀ ਚਲੋ ਹਨਾ ਕਿਤੇ ਜਾ ਆਈਏ, ਤੇ ਹਾਫ ਡੇ ਤੱਕ ਅਸੀਂ ਕੰਮ ਤੇ ਗਏ, ਸੈੱਟ ਤੇ ਸੀਗੇ। ਉਦੋਂ ਬਾਅਦ 12:45 ਵਜੇ ਆਏ ਘਰੇ। ਉਦੋਂ ਬਾਅਦ ਰੋਟੀ ਪਾਣੀ ਬਣਾ ਕੇ, ਕੰਮ ਕੁਮ ਨਿਪਟਾ ਕੇ, ਉਦੋਂ ਬਾਅਦ ਅਸੀਂ 2 ਵਜੇ ਚੱਲੇ ਹਨਾ, 2:20 ਤੇ ਬੁਢਲਾਡੇ ਤੋਂ ਚੱਲੇ।
ਹਾਂ, 2 ਵਜੇ।
ਹੁਣ ਦੇਖਦੇ ਹਾਂ ਕਦੋਂ ਪਹੁੰਚਦੇ ਹਾਂ ਰਾਜਸਥਾਨ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਅਗਰੋਹਾ। ਅੱਗੇ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਰਹਾਂਗੇ ਜਿੱਥੇ ਜਿੱਥੇ ਜਾਵਾਂਗੇ।
ਇਹ ਅਗਰੋਹਾ ਤੁਹਾਨੂੰ ਦਿਖਾਵਾਂਗੇ ਕੱਲ, ਕਿਉਂਕਿ ਹੁਣ ਅਸੀਂ ਪਹਿਲਾਂ ਹੀ ਲੇਟ ਆ। ਅੱਜ ਅਸੀਂ ਪਹੁੰਚਾਂਗੇ ਰਾਜਸਥਾਨ ਸਿੱਧੇ, ਕੱਲ ਆਉਣ ਵੇਲੇ ਦੇਖਾਂਗੇ। ਲੇਟ ਹੋ ਗਏ ਸੀ, ਲੇਟ ਤੁਰੇ ਆ। ਹੁਣ ਆਪਾਂ ਹਿਸਾਰ ਟੱਪ ਗਏ।
ਹਾਂ, ਟੱਪ ਗਏ ਹਿਸਾਰ। ਹਿਸਾਰ ਤੋਂ ਪਹਿਲਾਂ ਹੀ ਮੁੜ ਜਾਂਦੇ ਆ ਨਾ।
ਅੱਛਾ।
ਹੁਣ ਆਪਾਂ ਸਿੱਧਾ ਰੋਡ ਪਾ ਲਿਆ ਰਾਜਗੜ੍ਹ ਚੂਰੂ ਵਾਲਾ।
ਠੀਕ ਹੈ।
ਰੋਡ ਤਾਂ ਵਧੀਆ ਨੇ ਇੱਧਰ।
ਰੋਡ ਤਾਂ ਵਧੀਆ ਨੇ, ਹੁਣ ਥੋੜਾ ਜਿਹਾ ਸੁੰਨਾ ਸੁੰਨਾ ਜਿਹਾ ਵੱਧ ਹੈ ਨਾ, ਪਤਾ ਨਹੀਂ ਕਾਹਤੋਂ
ਏਰੀਆ ਫਿਰ ਇੱਧਰ ਐਵੇਂ
ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ।
ਸੇਮ ਜਿਹਾ ਵਾਲਾ ਏਰੀਆ ਇੱਧਰ ਜਿਹੜਾ ਇੰਨਾ ਪਾਣੀ ਆ।
ਹਨਾ, ਪਾਣੀ ਕਿੰਨਾ ਕਿੰਨਾ ਖੜਾ ਹਜੇ।
ਹਾਂ, ਨਰਮੇ ਵੀ ਤਾਈਓ ਸੁੱਕ ਗਿਆ ਦੇ ਸੁੱਕ।
ਹਾਂ, ਚਰੀਆਂ ਹੀ ਵਿੱਚ ਹੀ ਖੜੀਆਂ ਹੀ ਸੁੱਕੀਆਂ ਪਈਆਂ, ਜਿਵੇਂ ਇੱਥੇ ਬਹੁਤ ਪਾਣੀ ਖੜਿਆ ਹੋਵੇ।
ਹੂੰ ਹੂੰ
ਨਰਮੇ ਨੁਰਮੇ ਜਿਹੇ ਤਾਂ ਵਧੀਆ ਖੜਿਆ ਕਿਤੇ ਕਿਤੇ। ਉਹ ਦੇਖ ਚਿੱਟੇ ਹੋਏ ਪਏ ਇੱਧਰ ਜਮੀ, ਉਹ ਚੁਗੀ ਜਾਂਦੀਆਂ ਨੇ ਵਿਚਾਰੀਆਂ।
ਹੂੰ ਹੂੰ।
ਪਰ ਹੈਗਾ ਤਾਂ ਏਰੀਆ ਵਿਚਾਰਾ ਬੰਦ ਹੀ ਲੱਗਦਾ ਹੈ ਨਾ। ਆਹ ਦੇਖ ਬਾਬਾ, ਪਾਣੀ ਹੈ, ਬਾਹਲਾ ਹੀ ਜ਼ਿਆਦਾ ਪਾਣੀ ਖੜਾ ਇੱਥੇ ਤਾਂ।
ਟੋਲ ਟੈਕਸ ਆ ਗਿਆ ਜੀ ਹੁਣ। ਇਹ ਹਰਿਆਣੇ ਦਾ ਲਾਸਟ ਟੋਲ ਟੈਕਸ ਆ, ਇਹ ਤੋਂ ਬਾਅਦ ਰਾਜਸਥਾਨ ਦੇ ਵਿੱਚ ਵੜ ਜਾਂਗੇ ਅਸੀਂ।
ਸੁਣ ਵਾਲੀ।
ਇਹ ਬਾਰਡਰ ਆ ਗਿਆ ਜੀ ਰਾਜਸਥਾਨ ਦਾ, ਹਰਿਆਣਾ ਤੇ ਰਾਜਸਥਾਨ।
ਇੱਥੋਂ ਹਰਿਆਣਾ ਦੀ ਹੱਦ ਖਤਮ ਹੁੰਦੀ ਹੈ।
ਹਾਂ, ਹਰਿਆਣੇ ਦੀ ਹੱਦ ਉਰੋਂ ਖਤਮ ਹੈਗੀ, ਇੱਥੋਂ ਚੱਲਦੀ ਹੈ ਰਾਜਸਥਾਨ ਦੀ ਹੱਦ। ਲਓ ਜੀ, ਅਸੀਂ ਰਾਜਸਥਾਨ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਹੁਣ।
ਰਾਜਸਥਾਨ ਚ ਹੁਣ ਐਂਟਰੀ ਹੋਈ ਆਪਣੀ।
ਬਾਕੀ ਦਿਖਾਉਣੇ ਆ ਰਾਜਸਥਾਨ ਦੇ ਖੇਤ ਤੁਹਾਨੂੰ। ਆਹ ਰੇਲਵੇ ਸਟੇਸ਼ਨ ਆ ਗਿਆ ਜੰਪਾ ਦਾ। ਹਾਂ, ਇਹ ਵੀ ਰੇਲਵੇ ਸਟੇਸ਼ਨ ਆ। ਚੂਰੂ 82 ਰਹਿ ਗਿਆ, ਸਾਲਾਸਰ 150, ਬੀਕਾਨੇਰ 282, ਜੈਪੁਰ 284। ਹਾਂ, ਕਹਿੰਦਾ ਬੀਕਾਨੇਰ, ਬੀਕਾਨੇਰ ਨੂੰ ਆਹ ਰੋਡ ਜਾਂਦਾ। ਇੱਧਰ ਦੇ ਲੋਕਾਂ 'ਚ ਸਬਰ ਬਹੁਤ ਹੈ ਜੀ, ਇੱਕ ਚੀਜ਼ ਦੇਖੀ ਹੈ। ਕਿਉਂ ਹੁਣ ਰੱਬ ਆਸਰੇ ਆਪਦੀ ਫਸਲ ਇਹ ਇੱਕ ਤਰ੍ਹਾਂ ਦਾ ਬੀਜ ਕੇ ਛੱਡੇ ਆਉਂਦੇ ਨੇ।
ਵਿਚਾਰਿਆਂ ਦੇ ਦੂਰ ਦੂਰ ਤੱਕ ਕਿਤੇ ਕੁਝ ਵੀ ਨਹੀਂ ਦਿੰਦਾ,
ਹਾਂ, ਕਿਸੇ ਦੇ ਕੋਈ ਡ੍ਰਿਪ ਸਿਸਟਮ ਲੱਗਿਆ, ਚਲੋ ਫੁਹਾਰਿਆਂ ਨਾਲ ਖੇਤੀ ਹੋ ਜਾਂਦੀ ਹੈਗੀ।
ਕੋਈ ਪਾਣੀ ਦਾ ਸਾਧਨ ਵੀ ਨਹੀਂ ਦਿੰਦਾ।
ਆਪਣੇ ਪੰਜਾਬ ਵਾਂਗੂ ਤਾਂ ਹੈ ਨਹੀਂ ਕਿ ਹਰੇਕ ਨੇ ਜਾ ਕੇ ਆਟੋਮੈਟਿਕ ਛੱਡਣਾ ਹੈਗਾ, ਮੋਟਰ ਚੱਲ ਪਊ।
ਸਹੀ ਗੱਲ ਆ, ਪੰਜਾਬ ਵਾਲੀ ਮੌਜ ਤਾਂ ਕਿਤੇ ਵੀ ਨਹੀਂ ਦਿੰਦੀ, ਪਰ ਐਂ ਵਿਚਾਰਿਆਂ 'ਚ ਸਬਰ ਹੈ, ਆਪੇ ਗੁਜ਼ਾਰਾ ਇਹਨਾਂ ਦਾ ਵੀ ਹੋਈ ਜਾਂਦਾ।
ਆ ਦੇਖੋ ਇਹਨਾਂ ਦੇ ਖੇਤ ਜੀ, ਦੇਖੋ ਖੇਤ ਇਹਨਾਂ ਦੇ।
ਅਸੀਂ ਜੀ ਚੂਰੂ ਲੰਘ ਚੁੱਕੇ ਆ, ਹਜੇ ਸਾਡੀ ਪਈ ਹੈ 1 ਘੰਟੇ ਦੀ ਲਗਭਗ ਵਾਟ
1 ਘੰਟੇ ਦਾ ਸਫ਼ਰ ਰਹਿ ਗਿਆ ਜੀ ਸਾਡਾ।
ਹੈਗਾ, ਰਹਿ ਗਿਆ। ਹਾਂ, ਥੋੜਾ ਜਿਹਾ ਹਨੇਰਾ ਜਿਹਾ ਹੋਰ ਹੋਰ ਜਿਹਾ ਲੱਗਦਾ।
ਹਾਂਜੀ, ਸਾਡੀ ਘੰਟੇ ਕੁ ਦੀ ਵਾਟ ਰਹਿ ਗਈ, ਚੂਰੂ ਟੱਪਿਆ ਜੀ ਅਸੀਂ। ਉਹ ਗੱਡੀ ਚਲਾਉਣ ਦਾ ਤਾਂ ਇੱਧਰ ਬਹੁਤ ਨਜ਼ਾਰਾ ਜੀ, ਸੜਕਾਂ ਸਾਫ਼ ਨੇ, 100 ਤੇ ਹੀ ਜਾਂਦੇ ਆ।
ਸੜਕਾਂ ਬਹੁਤ ਸਾਫ਼, ਕੋਈ ਪਤਾ ਨਹੀਂ ਲੱਗਦਾ, ਨਾ ਹੀ ਕੋਈ ਟ੍ਰੈਫਿਕ ਦਾ ਵਾਲਾ।
ਟ੍ਰੈਫਿਕ ਟਰੂਫਿਕ ਦਾ ਵੀ ਕੋਈ ਔਖਾ ਨਹੀਂ ਹੈਗਾ, ਆਰਾਮ ਨਾਲ ਜਾਈਏ।
ਟਰੱਕ ਟਰੁੱਕ ਜੇ ਵੱਧ ਹੈ ਊਂ ਤਾਂ। ਬੱਸ ਤਾਂ ਸਾਨੂੰ ਇੱਕੋ ਹੀ ਮਿਲੀ ਆ ਬਸ, ਜਦੋਂ ਦੇ ਤੁਰਿਆ ਮੈਨੂੰ ਤਾਂ ਹੀ ਟੈਨਸ਼ਨ।
ਹੁਣ ਤਾਂ ਨੇੜੇ ਹੀ ਆ ਗਿਆ ਹਨਾ।
ਹਾਂ, ਨੇੜੇ ਤਾਂ ਲੱਗ ਗਏ।
ਆਹ ਪਸ਼ੂ ਹੈ ਵੀ, ਐਂ ਡਰ ਲੱਗਦਾ। ਉਹ ਅੱਗੇ ਵੀ ਪਸ਼ੂ ਹੈ, ਹੌਲੀ ਮਾੜਾ ਜਿਹਾ ਦੇਖਿਓ। ਆਹ ਦੇਖੋ, ਆਹ ਔਖਾ ਬਈ ਇੱਥੇ।
ਹਾਂ।
ਥੋੜਾ ਜਿਹਾ ਲੇਟ ਹੋ ਗਏ ਹੋਰ, ਹੁਣ ਘੰਟਾ ਕੁ ਲੇਟ ਹੋ ਗਏ ਆਪਾਂ।
ਲੈ ਹੈਲੀ, ਤੇਰੀ ਮੰਮੀ ਤਾਂ ਡਰੀ ਜਾਂਦੀ ਹੈ।
ਲੈ ਡਰ ਤਾਂ ਸੱਚੇ ਹੀ ਹੈ, ਡਰ ਤਾਂ ਚਾਹੀਦਾ ਹੀ ਹੈ ਵੀ ਹੁਣ ਮੈਂ ਕਹੀ ਜਾਵਾਂ ਵੀ ਚੱਕੀ ਚੱਲੋ ਫਿਰ ਕੀ। ਕਿੰਨੇ ਪਸ਼ੂ ਦੇਖ, ਜਮਾਂ ਹੀ ਕੋਲੇ ਆ ਗਿਆ ਸੀ, ਪਤਾ ਵੀ ਨਹੀਂ ਲੱਗਦਾ ਇੰਨੇ ਹਨੇਰੇ 'ਚ। ਪਸ਼ੂਆਂ ਦਾ ਸਭ ਤੋਂ ਵੱਡਾ ਉਹ ਹੈ ਇੱਥੇ। ਬਸ ਹੁਣ ਤਾਂ ਰਹਿ ਗਈ 15 ਕੁ ਮਿੰਟਾਂ ਦੀ ਵਾਟ ਹਨਾ।
ਹਾਂ, 10-15 ਮਿੰਟ ਦੀ ਬਾਟ ਹੈ।
15 ਕੁ ਮਿੰਟਾਂ ਦੀ ਰਹਿ ਗਈ।
ਲਓ ਜੀ, ਪਹੁੰਚ ਗਏ ਸ਼੍ਰੀ ਬਾਲਾ ਜੀ ਮੰਦਿਰ ਸਾਲਾਸਰ ਧਾਮ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਦਰਬਾਰ ਦੇ ਵਿੱਚ। ਜਾਂਦੇ ਹਾਂ ਹੁਣ ਅੰਦਰ ਮੱਥਾ ਟੇਕਣ। ਅੱਜ ਰਸ਼ ਬਹੁਤ ਆ ਜੀ, ਮੰਗਲਵਾਰ ਕਰਕੇ, ਬਾਬੇ ਦਾ ਦਿਨ ਅੱਜ। ਹਾਂਜੀ, ਪਹੁੰਚ ਗਏ ਜੀ ਮੰਦਿਰ ਵਿੱਚ ਅਸੀਂ। ਕਰਾਉਣੇ ਤੁਹਾਨੂੰ ਦਰਸ਼ਨ।
सियावर रामचंद्र की।
ਕਮਰਾ ਸਾਨੂੰ ਮਿਲ ਗਿਆ ਸੀ ਜੀ, ਹੁਣ ਅਸੀਂ ਆਏ ਆ ਰੋਟੀ ਖਾਣ। ਦੇਖਦੇ ਹਾਂ, ਰੋਟੀ ਖਾਂਦੇ ਹਾਂ, ਭੁੱਖ ਲੱਗੀ ਹੋਈ ਹੈ।
ਵੀ ਉਰੋਂ ਦਾ ਖਾਣਾ ਕਿਹੋ ਜਿਹਾ।
ਘੱਟੋ ਘੱਟ 4-5 ਘੰਟੇ ਹੋ ਗਏ ਚਾਹ ਵੀ ਨਹੀਂ ਪੀਤੀ, ਕਿਤੇ ਰਸਤੇ 'ਚ ਐਂ ਹੋ ਗਿਆ ਵੀ ਕਿਤੇ ਲੇਟ ਨਾ ਹੋ ਜਾਈਏ।
ਮੈਨੂੰ ਤਾਂ ਵਧੀਆ ਲੱਗਿਆ ਸੀ, ਮੈਂ ਤਾਂ ਪਹਿਲਾਂ ਵੀ ਖਾਧਾ ਹੋਇਆ ਇਹਨਾਂ ਦਾ ਖਾਣਾ, ਤਾਂ ਕਰਕੇ ਇਹਨਾਂ ਨੂੰ ਲੈ ਕੇ ਆਇਆ ਵੀ ਇਹਨਾਂ ਨੂੰ ਕਿਵੇਂ ਲੱਗਦਾ ਦੇਖਦੇ ਹਾਂ। ਅੰਬ ਲੈਣੇ?
ਖੋਲੀਆਂ ਤਾਂ ਆਪਾਂ ਨੂੰ ਚਾਰ ਹੀ ਮਿਲੇ ਨੇ, ਠੀਕ।
ਦਾਲ ਹੀ ਪਾਉਣੀ ਆਪਾਂ ਤਾਂ ਜੀ।
ਬਈ ਮੈਂ ਤੇ ਹੈਲੀ ਤਾਂ ਹੁਣ 4:30 ਉੱਠ ਖੜੇ, ਸਾਨੂੰ ਤਾਂ ਸੁਨੇਹੀ ਚਾਹ ਪੀਣ ਦੀ ਆਦਤ ਹੈ। ਜੇ ਕੰਟੀਨ ਵਾਲਾ ਭਾਈ ਆਊਗਾ ਫੇਰ ਚਾਹ ਬਣੂਗੀ। ਹੁਣ 7 ਵੱਜਣ ਵਾਲੇ ਆ, ਹੁਣ ਚਾਹ ਬਣਾ ਕੇ ਲਿਆਏ। ਦੁੱਧ ਅਸੀਂ ਆਪਦਾ ਲੈ ਕੇ ਆਏ ਸੀ, ਕੱਲ ਸ਼ਾਮੀ ਬਣਵਾ ਲਈ ਸੀ ਰਾਤ, ਤੇ ਹੁਣ ਫੇਰ ਬਣਵਾ ਲਿਆ। ਹੈਲੀ ਨੂੰ ਤੇ ਮੈਨੂੰ ਚਾਹ ਪੀਣ ਦੀ ਆਦਤ ਹੈ 4:30 ਵਜੇ।
ਬਸ ਅਸੀਂ ਨਹਾ ਲਈ, ਨਹਾ ਕੇ ਫਿਰ ਚੱਲਦੇ ਮਾਰਕੀਟ 'ਚ।
ਲੈ ਵੀ ਅਸੀਂ ਤੁਰ ਪਏ ਹੁਣ ਆਪਦੇ ਕਮਰੇ ਚੋਂ। ਹੁਣ ਅਸੀਂ ਮਾਰਕੀਟ 'ਚ ਜਾਵਾਂਗੇ ਸ਼ਾਪਿੰਗ ਕਰਨ, ਥੋੜਾ ਬਹੁਤਾ ਸਮਾਨ ਲਵਾਂਗੇ, ਪ੍ਰਸ਼ਾਦ ਲਵਾਂਗੇ ਸਾਰਿਆਂ ਵਾਸਤੇ। ਉਹਦੇ ਬਾਅਦ ਰਸਤੇ 'ਚ ਤੁਹਾਨੂੰ ਹੋਰ ਦਿਖਾਵਾਂਗੇ ਜਿੱਥੇ ਵੀ ਅਸੀਂ ਰੁਕੇ।
ਪੜ੍ਹਤੇ ਹੋ? ਪੜ੍ਹਤੇ ਹੋ ਨਹੀਂ?
ਲੈ ਕਿੰਨੇ ਸੋਹਣੇ ਮੋਰ ਬੈਠੇ ਆ ਹਨਾ, ਆਪਣੇ ਤਾਂ ਕਿਤੇ ਦੀਂਦੇ ਵੀ ਨਹੀਂ ਹੈਗੇ ਮੋਰ, ਦੇਖਣ 'ਚ ਵੀ ਨਹੀਂ ਆਉਂਦੇ।
ਚਾਰ ਬੈਠੇ, ਤਿੰਨ ਆ ਇਕੱਠੇ ਬੈਠੇ, ਇੱਕ ਉਹ ਦੋ, ਦੋ ਨੇ, ਹਾਂ ਦੋ ਨੇ ਉਧਰ, ਦੋ ਨੇ ਇਕੱਠੇ।
ਪੰਜ ਹੈ ਉਹ ਸੀ, ਇੱਕ ਹੋਰ ਪੰਜ ਹੈ।
ਇੱਕ ਉਹ ਸੀ, ਦੋ ਇੱਧਰ।
ਤਿੰਨ ਆ ਬੈਠੇ। ਤੁਹਾਨੂੰ ਆਖਿਆ ਸੀ ਨਾ ਮੈਂ, ਮੋਰ ਇੱਧਰ ਬਹੁਤ ਹੁੰਦੇ। ਹੈਗਾ ਪਤਾ ਨੀ ਨਾ ਹੈਗਾ।
ਨਹੀਂ ਹੈਗਾ ਹੈਗਾ ਹੈਗਾ, ਚਲ ਕਿਤੇ ਰਾਹ 'ਚ ਹੋਣਗੇ ਹੋਰ ਆਉਣ
ਹੈਗਾ ਹੈਗਾ ਹੈਗਾ, ਉਹ ਸੀ ਆ ਫਿਰਦਾ ਮੋਰ ਦੇ।
ਜਾਂਦੇ
ਵਿਊ ਤਾਂ ਘੈਂਟ ਹੈ ਇੱਧਰ, ਇੱਕ ਗੱਲ ਤਾਂ ਹੈ, ਵਿਊ ਬਹੁਤ ਵਧੀਆ ਆਉਂਦਾ ਇੱਧਰ। ਸੜਕਾਂ ਸੁੜਕਾਂ ਵਧੀਆ ਨੇ, ਖੇਤ ਊਂ ਦੇਖ ਲਾ ਐਂ ਪਏ ਨੇ ਵਧੀਆ
ਸੁਣਨੇ
ਸੁੰਨੇ ਜਮਾਂ ਐਨ।
ਵਧੀਆ ਕਿਹਨੇ ਫਿਰ ਵਿਚਾਰੇ ਜਦੋਂ ਸੁਣਨੇ ਹੀ ਨੇ।
ਐਂ ਤਾਂ ਨਹੀਂ ਵੀ ਜਗ੍ਹਾ ਦੀ ਪ੍ਰੋਬਲਮ ਆ ਕੋਈ।
ਜਗ੍ਹਾ ਵੀ ਹੁਣ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਉਹ ਤਾਂ ਹੋਵੇ, ਗੱਲ ਤਾਂ ਆਈ
ਨਾਲੇ ਤਾਂ ਹੁਣ ਮਗਰ ਪੂਰੇ ਦਬਾ ਦਬ।
ਕਿੰਨੇ ਆ ਨਾ ਹੁਣ, ਰਾਤ ਨਾਲੋਂ ਵੀ ਵੱਧ ਆ।
ਹਾਂ
ਇਹ ਰਾਤ ਨੂੰ ਰੁਕ ਜਾਂਦੇ ਆ ਜਿਹੜੇ ਉਹ ਹੈ।
ਹਾਂ, ਸਵੇਰੇ ਸੁਨੇਹਾ ਤੁਰਦਾ ਅਗਲਾ, ਫੇਰ ਹੀ ਬਾਟ ਨਿਬੜਦੀ ਹੈ। ਇਹਨਾਂ ਦਾ ਵੀ ਬਹੁਤ ਔਖਾ ਟਰੱਕਾਂ ਵਾਲਿਆਂ ਦਾ ਸਾਰਾ।
ਬਈ ਬਾਹਲਾ ਔਖਾ। ਰਾਤ ਨਾ ਮੇਰੇ ਸੱਚੀ ਮਣੀ ਯਾਦ ਆ ਗਿਆ, ਮੈਂ ਵਿਚਾਰੇ ਦੀ ਜਿਹੜੀ ਜ਼ਿੰਦਗੀ ਸੀ, ਮੈਂ ਕਿਹਾ ਉਹ ਆਈ ਰੋਡਾਂ ਤੇ ਲੰਘ ਗਈ।
ਦੇਖੋ।
ਦੇਖ ਸਾਡੇ ਬੱਚਿਆਂ ਦੀ ਹਿੰਡ ਸੀ ਵੀ ਉੱਤੇ ਚੜੋ ਟਿੱਬੇ ਤੇ। ਮੈਂ ਬਹੁਤ ਆਖਿਆ ਸੀ ਵੀ ਰਹਿਣ ਦੋ,
ਲੱਤਾਂ ਦੁਖਣ ਲੱਗ ਗਈਆਂ ਸਾਰੇ ਦੀਆਂ। ਸਾਨੂੰ ਦਿਖਾਉਣਾ ਹੁਣ ਉੱਠ।
ਬਹੁਤ ਲੈ ਵੀ ਸਾਡੇ ਬੱਚਿਆਂ ਨੇ ਸਾਨੂੰ ਉਹ ਉੱਥੋਂ ਲੈ ਕੇ ਇੱਥੇ ਤੱਕ ਟਿੱਬੇ ਤੇ ਚੜਾਤਾ। ਮੈਂ ਆਖਿਆ ਸੀ ਵੀ ਆਪਾਂ ਰੇਤੇ 'ਚ ਕੀ ਕਰਨਾ, ਕਹਿੰਦੇ ਨਹੀਂ ਮੰਮੀ ਧੁਰ ਤੱਕ ਜਾਵਾਂਗੇ। ਸੋਹਣਾ ਵਿਊ ਹੈ ਵੈਸੇ, ਬਹੁਤ ਸੋਹਣਾ, ਬਹੁਤ ਵਧੀਆ ਲੱਗ ਰਿਹਾ ਸਵੇਰ ਸਵੇਰ ਦਾ ਟਾਈਮ।
ਬਹੁਤ ਵਧੀਆ, ਬੱਚਿਆਂ ਨਾਲ ਇੰਜੋਏ ਕਰਨਾ ਹੋਵੇ ਤਾਂ ਵਧੀਆ ਹੈਗਾ। ਬੱਚਿਆਂ ਨੂੰ ਝੂਲੇ ਵਗੈਰਾ ਦਵਾਉਣੇ ਹੋਣ, ਰਾਈਡਿੰਗ ਵਗੈਰਾ ਕਰਾਉਣੀ ਹੋਵੇ, ਬਹੁਤ ਵਧੀਆ। ਇਹ ਲੋਕੇਸ਼ਨ ਪੈ ਜਾਂਦੀ ਹੈ ਜੀ ਚੂਰੂ ਤੋਂ ਜਦੋਂ ਸਾਲਾਸਰ ਨੂੰ ਜਾਂਦੇ ਆ, ਚੂਰੂ ਸ਼ਹਿਰ ਟੱਪਣ ਸਾਰ,
ਨਾਲ ਹੀ ਹੈ ਚੂਰੂ ਦੇ।
ਹਾਂ ਪੂਰਾ 5-7 ਕਿਲੋਮੀਟਰ ਹੀ ਰਹਿ ਜਾਂਦਾ ਹੈਗਾ।
ਰਾਤ ਸਾਨੂੰ ਹਨੇਰਾ ਹੋ ਗਿਆ ਸੀ, ਮੈਂ ਕਿਹਾ ਰਾਤ ਜੇ ਰੁਕਦੇ ਫਿਰ ਲੇਟ ਹੋ ਜਾਂਦੇ, ਤਾਂ ਕਰਕੇ ਰਾਤ ਅਸੀਂ ਰੁਕੇ। ਰਾਤ ਬਹੁਤ ਭੀੜ ਸੀ ਇੱਥੇ, ਹਾਂ ਬਹੁਤ ਜ਼ਿਆਦਾ ਭੀੜ ਸੀ
ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਹੁਣ ਤਾਂ ਸਵੇਰ ਦਾ ਟਾਈਮ ਹੈ, ਹੁਣ ਇੰਨੀ ਭੀੜ ਹੈ ਨਹੀਂ।
ਰਾਤ ਨੂੰ ਥੋੜਾ ਜਿਹਾ।
ਉਹ ਦਿਖਾ ਦੇ ਦਵਾਈ
ਉਹ ਪੈਰਾਸ਼ੂਟ ਦਿਖਾ
ਗੇੜਾ ਲੈ ਕੇ ਉੱਪਰ ਆਊਗਾ। ਉਰਾਂ ਜੋ ਉਰਾਂ ਜੋ ਨਹੀਂ ਆ ਦੇਖੋ।
ਨਹੀਂ ਪੈਰਾਸ਼ੂਟ ਹੈ ਨਾ ਇਹ, ਇਹ ਵੀ ਬਾਈ ਕੋਈ ਦਿਲ ਵਾਲਾ ਬੰਦਾ ਹੀ ਬਹਿੰਦਾ, ਮੇਰੇ ਵਰਗਾ ਤਾਂ ਨਹੀਂ ਬਹਿ ਸਕਦਾ।
ਇੱਕ ਤਾਂ ਪੰਮੀ ਡਰਦੀ ਬਹੁਤ ਆ ਬਈ।
ਮੈਂ ਤੇ ਬੂਟਾ ਦੋਨੇ ਅਸੀਂ ਡਰਦੇ ਮਰੀਜ਼ ਆ, ਹੋਰ ਇਹ ਸਾਡੀ ਸਾਰੀ ਟੀਮ ਕੋਈ ਨਹੀਂ ਡਰਦੇ। ਸਾਡੀ ਟੀਮ 'ਚ ਅਸੀਂ ਦੋ ਬੰਦੇ ਡਰਪੋਕ ਆ।
ਪੁੱਛ ਲੈਂਦੇ ਹਾਂ।
ਪੁਲ ਬਹੁਤ ਸੋਹਣੇ ਆ।
ਉਹ ਪਲ ਤਾਂ ਪੂਰੇ ਵਧੀਆ ਬਣਾ ਰੱਖੇ ਨੇ ਇਹਨਾਂ ਨੇ, ਰੋਡ ਪੁਲ ਹਾਈਵੇ ਤਾਂ ਪੂਰਾ ਘੈਂਟ ਨੇ।
ਸੜਕ ਤਾਂ ਕਿਤੇ ਨਹੀਂ ਵਿਚਾਰਿਆਂ ਦੀ ਟੁੱਟੀ ਹੋਈ, ਹਾਲਾਤ ਭਾਵੇਂ ਕਿਵੇਂ ਜੇ।
ਸੜਕ ਬਣੀ ਇੱਕ ਨੰਬਰ ਹੈ।
ਹੋਰ ਤੁਸੀਂ ਦੇਖ ਹੀ ਸਕਦੇ ਹੋ ਵਿਚਾਰਿਆਂ ਦੇ ਫਸਲਾਂ ਤਾਂ ਐਸੀਆਂ ਵੈਸੀਆਂ ਹੀ ਹੁੰਦੀਆਂ।
ਫਸਲਾਂ ਤਾਂ ਕੁਦਰਤ ਤੇ ਨਿਰਭਰ ਨੇ। ਹੁਣ ਆਏ ਹਾਂ ਅਸੀਂ ਹਰਿਆਣਾ ਰਾਜਸਥਾਨ ਬਾਰਡਰ ਤੇ, ਉੱਥੇ ਕਾਫੀ ਲਾ ਰਹੇ ਹੈਗੇ। ਸਫ਼ਰ ਵੀ ਅੱਧ ਤੋਂ ਵੱਧ ਨਿਬੜ ਗਿਆ ਸਾਡਾ।
ਇਹ ਤੋਂ ਬਾਅਦ ਘਰੇ ਜਾ ਖਾਵਾਂਗੇ।
ਰਹੇ ਖਾਣ।
ਉਹ ਕਿੱਡੇ ਟਿੱਬੇ, ਉਹ ਦੇਖ।
ਦੇਖੋ ਕਿੰਨੇ ਟਿੱਬੇ।
ਹਰਿਆਣਾ ਵੀ ਬਹੁਤ ਮਾਰ ਚ ਆ ਬਈ, ਕੱਲਾ ਰਾਜਸਥਾਨ ਹੀ ਨਹੀਂ।
और तो पानी भी ਸੀ।
ਇੱਥੇ ਹੀ ਆਊਗਾ ਹਨਾ ਉਹ ਵੀ ਸੇਮ ਜੀ ਵਾਲਾ ਏਰੀਆ ਅੱਗੇ ਤੇ ਜਾ ਕੇ।
ਹਾਂ।
ਲੈ ਵੀ ਅਸੀਂ ਪਹੁੰਚ ਚੁੱਕੇ ਹਾਂ ਅਗਰੋਹੇ, ਅਗਰੋਹਾ ਧਾਮ ਹੈ। ਬੱਚੇ ਤਾਂ ਆਏ ਹੋਏ ਆ, ਆਏ ਤਾਂ ਅਸੀਂ ਵੀ ਹੋਏ ਆ, ਪਰ ਇੰਨੀ ਜ਼ਿਆਦਾ ਪਤਾ ਜਾਂ ਨਹੀਂ, ਬਾਹਲਾ ਟਾਈਮ ਹੋ ਗਿਆ ਇਹਨੂੰ। ਥੋੜਾ ਜਿਹਾ ਟਾਈਮ ਰੁਕੇ ਸੀ, ਦਿਖਾਉਂਦੇ ਆ ਤੁਹਾਨੂੰ।
ਪੁਰਾਣਾ ਮੰਦਰ ਤਾਂ ਬਹੁਤ।
ਮੰਦਿਰ ਤਾਂ ਬਹੁਤ ਪੁਰਾਣਾ ਹੈ।
ਲੈ ਵੀ ਹੁਣ ਅਸੀਂ ਵਾਪਸ ਆ ਗਏ। ਕੱਲ 2:20 ਤੇ ਬੁਢਲਾਡੇ ਤੋਂ ਚੱਲੇ ਸੀ, ਅੱਜ 3:20 ਤੇ ਬੁਢਲਾਡੇ ਪਹੁੰਚ ਜਾਂਗੇ ਬਸ। 24 ਘੰਟੇ ਦਾ ਸਫ਼ਰ ਸੀ ਸਾਡਾ, ਜਿਹੜਾ ਬਹੁਤ ਵਧੀਆ ਲੱਗਿਆ ਸਾਡਾ।
ਬਹੁਤ ਵਧੀਆ ਸਫ਼ਰ ਰਿਹਾ ਜੀ।
ਬਹੁਤ ਵਧੀਆ ਇੰਜੋਏ ਕੀਤਾ।
ਵਧੀਆ ਵਧੀਆ ਦਰਸ਼ਨ ਕਰੇ, ਵਧੀਆ ਘੁੰਮੇ, ਵਧੀਆ ਖਾਣਾ ਪੀਣਾ ਖਾਧਾ।
ਤਿੰਨ ਸਟੇਟਾਂ 'ਚ ਜਾਏ ਅਸੀਂ, ਪੰਜਾਬ ਲੰਘ ਲਏ, ਹਰਿਆਣਾ ਲੰਘ ਲਏ, ਰਾਜਸਥਾਨ ਆ ਗਏ। ਜਾ ਆਏ ਰਾਜਸਥਾਨ, ਹੁਣ ਵਾਪਸ ਆਪਦੇ ਪੰਜਾਬ 'ਚ ਆ ਗਏ ਬਈ। ਐਂਟਰੀ ਆ ਹੁਣ ਸਾਡੀ ਪੰਜਾਬ 'ਚ, ਮਾਨਸਾ ਜ਼ਿਲ੍ਹੇ 'ਚ ਪਹੁੰਚ ਗਏ ਅਸੀਂ। ਲੈ ਬਈ, ਇਹ ਸੀ ਸਾਡਾ ਨਿੱਕਾ ਜਿਹਾ ਬਲੌਗ। ਮਿਲਾਂਗੇ ਤੁਹਾਨੂੰ ਅਗਲੇ ਬਲੌਗ ਨਾਲ। ਉਮੀਦ ਕਰਦੇ ਸਾਡਾ ਬਲੌਗ ਤੁਹਾਨੂੰ ਸੋਹਣਾ ਲੱਗਿਆ ਹੋਊਗਾ। ਧੰਨਵਾਦ ਜੀ।